ਤੁਸੀਂ ਸੁਣ ਰਹੇ ਹੋ B Social Podcast ਦੀ ਪੇਸ਼ਕਸ਼ Studio Sath. ਅੱਜ ਦੇ Studio Sath ਵਿੱਚ ਤੁਸੀਂ ਸੁਣੋਗੇ Amardeep Singh heyar ਦੀ ਲਿਖੀ ਕਹਾਣੀ ਸੁੰਨਾ ਘਰ, Rupinder Kaur sandhu ਹੁਣਾਂ ਦੀ ਆਵਾਜ਼ ਦੇ ਵਿੱਚ।
ਮੈਂ ਜਦ ਆਪਣੇ ਪਿੰਡ ਵਾਲੇ ਜੱਦੀ ਘਰ ਦੇ ਬਾਹਰਲੇ ਗੇਟ ਦਾ ਤਾਲਾ ਖੋਲ੍ਹਿਆ ਤਾਂ ਅਚਾਨਕ ਮੈਨੂੰ ਬਚਪਨ ਦਾ ਉਹ ਦਿਨ ਯਾਦ ਆਇਆ ਜਦ ਸਾਰਾ ਟੱਬਰ ਨਾਨਕ ਛੱਕ ਲੈ ਕੇ ਮੇਰੇ ਭੂਆ ਦੇ ਪੁੱਤ ਦੇ ਵਿਆਹ 'ਤੇ ਗਿਆ ਹੋਇਆ ਸੀ ਤੇ ਮੈਂ ਘਰ 'ਚ ਇਕੱਲਾ ਸੀ। ਮੈਂ ਘਰ ਬੈਠਾ ਅੱਕ ਗਿਆ ਤਾਂ ਬਾਹਰ ਜਾਣਾ ਚਾਹਿਆ। ਮੈਨੂੰ ਬੜੀ ਹੈਰਾਨੀ ਹੋਈ ਕਿ ਸਾਡੇ ਘਰ ਦੇ ਨਾ ਤਾਂ ਦਲਾਨ ਦੇ ਦਰਵਾਜ਼ੇ 'ਤੇ ਅਤੇ ਨਾ ਹੀ ਪਿੰਡ ਵਿੱਚ ਨੂੰ ਜਾਂਦੀ ਛੋਟੀ ਬੀਹੀ ਦੇ ਬੂਹੇ ਦੇ ਬਾਹਰਲੇ ਪਾਸੇ ਕੋਈ ਕੁੰਡਾ ਸੀ। ਜਦ ਮਕਾਨ ਬਣਿਆ ਤਾਂ ਮਿਸਤਰੀਆਂ ਨੇ ਬਾਹਰ ਕੁੰਡੇ ਲਾਉਣ ਦੀ ਲੋੜ ਹੀ ਨਹੀਂ ਸੀ ਸਮਝੀ ਹੋਵੇਗੀ, ਕਿਉਂਕਿ ਵੱਸਦੇ ਘਰ ਤਾਂ ਕਦੀ ਸੁੰਨੇ ਰਹਿੰਦੇ ਹੀ ਨਹੀਂ, ਕੋਈ ਨਾ ਕੋਈ ਤਾਂ ਘਰ ਰਹਿੰਦਾ ਹੀ ਹੈ। ਇਸ ਯਾਦ ਨੇ ਕਿੰਨੀਆਂ ਹੀ ਹੋਰ ਬਚਪਨ ਦੀਆਂ ਯਾਦਾਂ ਦੀ ਪਟਾਰੀ ਖੋਲ੍ਹ ਦਿੱਤੀ। ਜਦ ਮੈਂ ਸੁਰਤ ਸੰਭਾਲੀ ਤਾਂ ਘਰ ਵਿੱਚ ਬੜੀਆਂ ਰੌਣਕਾਂ ਸਨ। ਮੇਰਾ ਬਾਪੂ ਛੇ ਭੈਣਾਂ ਦਾ ਇਕਲੌਤਾ ਭਰਾ ਸੀ। ਸਾਰੀਆਂ ਭੂਆਂ ਵਿਆਹੀਆਂ ਹੋਈਆਂ ਸਨ, ਪਰ ਸਭ ਤੋਂ ਵੱਡੀ ਭੂਆ ਦਾ ਪੁੱਤ ਲਛਮਣ ਸਾਡੇ ਘਰ ਹੀ ਰਹਿੰਦਾ ਸੀ, ਕਿਉਂਕਿ ਮੇਰੇ ਫੁੱਫੜ ਦਾ ਕਤਲ ਹੋ ਗਿਆ ਸੀ। ਇਸੇ ਤਰ੍ਹਾਂ ਇੱਕ ਹੋਰ ਭੂਆ ਦੀ ਧੀ ਅਜਾਇਬ ਵੀ ਸਾਡੇ ਕੋਲ ਹੀ ਰਹਿੰਦੀ ਸੀ, ਕਿਉਂਕਿ ਮੇਰੇ ਉਸ ਫੁੱਫੜ ਨੇ ਵੀ ਕਿਸੇ ਦਾ ਖੂਨ ਕਰ ਦਿੱਤਾ ਸੀ ਅਤੇ ਉਹ ਲਾਹੌਰ ਜੇਲ੍ਹ ਵਿੱਚ ਵੀਹ ਸਾਲਾਂ ਦਾ ਕੈਦੀ ਸੀ। ਲਛਮਣ ਤੇ ਅਜਾਇਬ ਦੇ ਵਿਆਹ ਮੇਰੇ ਬਾਪੂ ਨੇ ਹੀ ਕੀਤੇ। ਵਿਆਹ ਪਿੱਛੋਂ ਲਛਮਣ ਆਪਣੇ ਪਿੰਡ ਪੱਤੋ ਚਲਾ ਗਿਆ ਅਤੇ ਅਜਾਇਬ ਆਪਣੇ ਸਹੁਰੀਂ ਸ਼ੇਖ ਦੌਲਤ ਚਲੀ ਗਈ। ਬੱਚਿਆਂ ਦੀਆਂ ਰੌਣਕਾਂ ਤੋਂ ਇਲਾਵਾ ਘਰ ਵਿੱਚ ਪਸ਼ੂਆਂ ਨੇ ਵੀ ਰੰਗ ਬੰਨ੍ਹਿਆ ਹੋਇਆ ਸੀ। ਮੱਝਾਂ, ਗਾਈਆਂ, ਬੋਤਾ, ਬਲਦ, ਝੋਟੀਆਂ, ਵਹਿੜੀਆਂ, ਕੱਟੀਆਂ, ਵੱਛੀਆਂ ਵਿਹੜੇ ਦਾ ਸ਼ਿੰਗਾਰ ਸਨ। ਮੂੰਹ ਹਨੇਰੇ ਜਦ ਬੇਬੇ ਦੁੱਧ ਵਿੱਚ ਮਧਾਣੀ ਪਾਉਂਦੀ ਤਾਂ ਬਾਪੂ ਮੱਝ ਦੀ ਧਾਰ ਕੱਢਣ ਲੱਗਦਾ ਮੈਨੂੰ ਹਾਕ ਮਾਰਦਾ, ਅਮਰਜੀਤ, ਦਹੀਂ ਦਾ ਛੰਨਾ ਲੈ ਆ, ਇਸੇ ਵਿੱਚ ਧਾਰਾਂ ਮਾਰ ਦਿਆਂ। ਤਿਉੜ ਸਰੀਰ ਲਈ ਬਹੁਤ ਚੰਗਾ ਹੁੰਦਾ ਏ। ਮੈਨੂੰ ਉਸ ਤਿਉੜ ਨਾਲੋਂ ਜ਼ਿੰਦਗੀ ਭਰ ਜ਼ਿਆਦਾ ਸੁਆਦੀ ਅਤੇ ਸਿਹਤਮੰਦ ਨਾਸ਼ਤਾ ਨਹੀਂ ਮਿਲਿਆ। ਤੌਲੇ ਵਿੱਚ ਛਲਕਦੇ ਦਹੀਂ, ਦਹੀਂ ਦੇ ਛੰਨੇ ਵਿੱਚ ਥਣਾਂ ਵਿੱਚੋਂ ਡਿੱਗਦੀਆਂ ਧਾਰਾਂ, ਵਿਹੜੇ ਵਿੱਚ ਲੱਗੀ ਜਾਮਣ ਤੇ ਚਿੜੀਆਂ ਦੀ ਚੀਂ-ਚੀਂ, ਖੁੱਡੇ ਵਿੱਚ ਤਾੜੀਆਂ ਕੁੱਕੜੀਆਂ ਦੀ ਕੁੜਕੁੜ, ਬਲਦਾਂ ਦੇ ਗਲਾਂ ਵਿੱਚ ਵੱਜਦੀਆਂ ਟੱਲੀਆਂ ਦੀ ਟਣ-ਟਣ ਤੇ ਮੱਝਾਂ ਤੇ ਖੁਰਲੀਆਂ ਵਿੱਚ ਵੱਜਦੇ ਸੰਗਲਾਂ ਦੀ ਖਣ-ਖਣ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੀ ਹੈ।
ਇੱਕ ਤਰ੍ਹਾਂ ਪਸ਼ੂਆਂ ਦੇ ਗੋਹੇ ਮੂਤ ਦਾ ਮੁਸ਼ਕ, ਕੁੱਜੇ ਵਿੱਚ ਰਿੱਝਦੇ ਸਾਗ ਦੀ ਸੁਗੰਧ, ਖੁਰਲੀਆਂ 'ਚ ਪਈ ਸੰਨੀ ਜਾਂ ਹਰੇ ਪੱਠਿਆਂ ਦੇ ਕੁਤਰੇ ਦੀ ਵਾਸ਼ਨਾ ਮੇਰੀਆਂ ਨਾਸਾਂ ਵਿੱਚ ਅੱਜ ਤੱਕ ਵੜੀ ਹੋਈ ਹੈ। ਮੇਰੇ ਬਚਪਨ ਦੀਆਂ ਯਾਦਾਂ ਵਿੱਚ ਇਹਨਾਂ ਬਦਬੂਆਂ, ਖੁਸ਼ਬੂਆਂ ਸੰਗੀਤਮਈ ਜਾਂ ਕੁਰਖਤ ਆਵਾਜ਼ਾਂ ਨਾਲ ਜੁੜੀਆਂ ਹੋਈਆਂ ਹਨ। ਘਰ ਉਹੀ ਹੈ, ਵਕਤ ਬਦਲ ਗਿਆ ਏ। ਨਾ ਇੱਥੇ ਉਹ ਬੰਦੇ ਰਹੇ ਨਾ ਪਸ਼ੂ, ਬਸ ਰਹਿ ਗਈ ਉਹਨਾਂ ਦੀ ਯਾਦ। ਘਰ ਪੱਕਾ ਏ, ਬੈਠਕ ਤੇ ਚੁਬਾਰਾ ਏ, ਕਮਰੇ ਸਜੇ ਹੋਏ ਨੇ, ਗੁਸਲਖਾਨੇ ਵੀ ਨਵੀਂ ਕਿਸਮ ਦੇ ਨੇ। ਅਫਸੋਸ, ਘਰ ਵਿੱਚ ਵੱਸਦਾ ਕੋਈ ਨਹੀਂ। ਜਦੋਂ ਅਠਾਰ੍ਹਵੀਂ ਸਦੀ ਦੇ ਅੱਸੀਵਿਆਂ ਵਿੱਚ ਪਿੰਡ ਦੀ ਮੋੜੀ ਗੱਡੀ ਗਈ ਤਾਂ ਮੇਰੇ ਬਾਬੇ ਦਾ ਪਰਦਾਦਾ ਪ੍ਰਾਨ ਚੌਹਾਨਕੇ ਤੋਂ ਉੱਠ ਕੇ ਇੱਥੇ ਆ ਵਸਿਆ। ਛੇ ਪੁਸ਼ਤਾਂ ਤੋਂ ਅਸੀਂ ਇਸੇ ਘਰ ਵਿੱਚ ਰਹਿ ਰਹੇ ਹਾਂ। ਛੱਪੜਾਂ, ਛੰਨਾਂ, ਕੱਚੇ ਕੋਠੇ ਬਣੇ, ਫਿਰ ਪੱਕੀਆਂ ਦਲਾਨਾਂ ਤੇ ਬੈਠਕਾਂ ਵੀ ਬਣ ਗਈਆਂ। ਹੁਣ ਬੈੱਡਰੂਮ, ਬਾਥਰੂਮ ਤੇ ਚੁਬਾਰੇ ਬਣ ਗਏ। ਪਰ ਘਰ ਘਰ ਵਾਲਿਆਂ ਦੀ ਉਡੀਕ ਵਿੱਚ ਭਾਂ-ਭਾਂ ਕਰਦਾ ਏ। ਨਾ ਪਸ਼ੂਆਂ ਦੇ ਰੰਭਣ ਦੀਆਂ ਆਵਾਜ਼ਾਂ, ਨਾ ਪੰਛੀਆਂ ਦੇ ਚਹਿਕਣ ਦੀਆਂ ਆਵਾਜ਼ਾਂ, ਨਾ ਹੀ ਬੰਦਿਆਂ ਦੀਆਂ ਗੱਲਾਂ ਕਰਦਿਆਂ ਦੀਆਂ ਆਵਾਜ਼ਾਂ ਇੱਥੇ ਸੁਣਾਈ ਦਿੰਦੀਆਂ ਨੇ। ਕਾਕਰੋਚ ਰਾਤ ਨੂੰ ਕਲੋਲਾਂ ਕਰਦੇ ਨੇ ਤੇ ਦਿਨ ਵੇਲੇ ਭਰਿੰਡਾਂ ਨੂੰ ਮੌਜਾਂ ਬਣੀਆਂ ਹੋਈਆਂ ਨੇ। ਮੈਂ ਸੋਚਾਂ ਵਿੱਚ ਡੁੱਬਿਆ ਉਹਨਾਂ ਵੇਲਿਆਂ ਨੂੰ ਯਾਦ ਕਰ ਰਿਹਾ ਸੀ ਜੋ ਪਿੰਡ ਪਾਸ ਵਗਦੀ ਨਹਿਰ ਦੇ ਪਾਣੀ ਵਾਂਗ ਮੁੜ ਕੇ ਕਦੀ ਨਹੀਂ ਆ ਸਕਦੇ। ਪਰ ਇਹ ਸੋਚ ਕੇ ਮੇਰੇ ਪਿੱਛੋਂ ਤਾਂ ਸ਼ਾਇਦ ਕੋਈ ਇਸ ਘਰ ਦਾ ਤਾਲਾ ਵੀ ਨਾ ਖੋਲ੍ਹੇ, ਮੇਰਾ ਦਿਲ ਬੈਠ ਗਿਆ। ਉਹ ਦਾਦਿਆਂ, ਪੜਦਾਦਿਆਂ, ਨੱਕੜ ਦਾਦਿਆਂ ਦੀਆਂ ਰੂਹਾਂ ਸਾਨੂੰ ਕੀ ਕਹਿਣਗੀਆਂ ਕਿ ਜਿਸ ਘਰ ਵਿੱਚ ਉਹਨਾਂ ਉਮਰਾਂ ਕੱਟੀ, ਅਸੀਂ ਉਸ ਨੂੰ ਬੇਚਿਰਾਗ ਕਰ ਗਏ। ਮੈਨੂੰ ਖਿਆਲ ਆਇਆ ਕਿ ਮੇਰੇ ਅਨਪੜ੍ਹ ਬਾਪੂ ਦੀ ਸਭ ਤੋਂ ਵੱਡੀ ਇੱਛਾ ਸੀ ਕਿ ਮੈਂ ਉੱਚ ਪੜ੍ਹਾਈ ਕਰਾਂ। ਉਸ ਦੇ ਉਤਸ਼ਾਹ ਤੇ ਉਪਰਾਲੇ ਸਦਕਾ ਮੈਂ ਇਹ ਕਰ ਵੀ ਸਕਿਆ। ਮੈਨੂੰ ਕਿਤਾਬਾਂ ਬੜੀਆਂ ਪਿਆਰੀਆਂ ਨੇ, ਸੈਂਕੜੇ ਹੀ ਮੇਰੀ ਨਿੱਜੀ ਲਾਇਬ੍ਰੇਰੀ ਵਿੱਚ ਹਨ। ਕਿਉਂ ਨਾ ਬਾਪੂ ਦੀ ਯਾਦ ਵਿੱਚ ਘਰ ਵਿੱਚ ਬੱਚਿਆਂ ਲਈ ਲਾਇਬ੍ਰੇਰੀ ਖੋਲ੍ਹ ਦਿੱਤੀ ਜਾਵੇ। ਮੇਰੇ ਮਨ ਵਿੱਚ ਇਹ ਵਿਚਾਰ ਆਉਂਦੇ ਹੀ ਮੈਨੂੰ ਲੱਗਿਆ ਜਿਵੇਂ ਸੁੰਨੇ ਘਰ ਦੀਆਂ ਕੰਧਾਂ ਚਮਕ ਉੱਠੀਆਂ। ਮੈਂ ਸ਼ਹਿਰ ਆ ਕੇ ਬੁੱਕ ਸ਼ੈਲਫਾਂ ਅਤੇ ਲਾਇਬ੍ਰੇਰੀ ਦੇ ਬੋਰਡ ਦਾ ਆਰਡਰ ਦੇ ਦਿੱਤਾ ਤੇ ਆਪਣੀ ਲਾਇਬ੍ਰੇਰੀ ਵਿਚਲੀਆਂ ਸਾਰੀਆਂ ਕਿਤਾਬਾਂ ਅਤੇ ਕਿਤਾਬਾਂ ਦੀਆਂ ਦੁਕਾਨਾਂ ਤੋਂ ਜਿੰਨਾ ਸਾਹਿਤ ਬੱਚਿਆਂ ਲਈ ਮਿਲਦਾ ਸੀ, ਲੈ ਕੇ ਪਿੰਡ ਪਹੁੰਚਾਉਣ ਦਾ ਪ੍ਰਬੰਧ ਕਰ ਦਿੱਤਾ। ਜਿਸ ਘਰ ਵਿੱਚ ਕਿਤਾਬਾਂ ਹੋਣ, ਉਹ ਘਰ ਕਦੇ ਵੀ ਸੁੰਨਾ ਨਹੀਂ ਲੱਗੇਗਾ।
ਤੁਸੀਂ ਸੁਣ ਰਹੇ ਸੀ B Social Podcast ਦੀ ਪੇਸ਼ਕਸ਼ Studio Sath. ਅੱਜ ਦੇ Studio Sath ਵਿੱਚ ਤੁਸੀਂ ਸੁਣੀ Amardeep Singh heyar ਦੀ ਲਿਖੀ ਹੋਈ ਕਹਾਣੀ ਸੁੰਨਾ ਘਰ, Rupinder Kaur sandhu ਹੁਣਾਂ ਦੀ ਆਵਾਜ਼ ਦੇ ਵਿੱਚ।